ਅਲਾਟ ਕੀਤੇ ਗਏ ਹੈ, ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ, ਬਹੱਤਰ ਘੰਟੇ ਦਾ ਔਪਸ ਪ੍ਰਹਾਰ ਦੋ ਸ਼ੁਰੂ ਕਰਾਂਗੇ। ਤੋ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਜਿਹੜੇ ਵਾਂਟਡ ਇਨ ਕ੍ਰਾਈਮਸ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਣਗੇ। ਤੇ ਮੈਂ ਇਹ ਵੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਅ, ਕਈ ਤਰ੍ਹਾਂ ਦੀ ਫ- ਭ੍ਰਾਂਤੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ, ਤੇ police will arrest only a person who is wanted for crime. ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਉਣਾ, ਸੇਫ ਬਣਾਉਣਾ, ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ। ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੀਪੇਅਰਡਨੈਸ ਦੇ ਵੀ ਜਾਰੀ ਕੀਤੇ ਹੈ ਕਿ senior officers, S S Ps, D I Gs, C commissioners of police, ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕ੍ਰਾਈਮ ਹੈਗੇ, ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ, ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨ ਪਾਵਰ ਹੈਗਾ ਉਸ ਨੂੰ ਔਗਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨ ਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ, ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨ ਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ। ਤੇ ਇੱਕ senior officers will review the deployment, ਜਿਹੜੇ ਸਾਡੇ ਨਾਕੇ ਜਾਂ ਸਟੈਟਿਕ ਡਿਊਟੀਆਂ ਹੈਗੀਆਂ, ਉਹਨਾਂ ਦਾ ਰਿਵਿਊ ਕਰਕੇ ਕਿ ਅ, ਹਰ ਜ਼ਿਲ੍ਹੇ ਦੇ ਵਿੱਚ ਫਿਕਸਡ ਜਿਵੇਂ ਨਾਕੇ ਰਾਉਂਡ ਦਾ ਕਲੌਕ ਲਾਏ ਜਾਣਗੇ, ਜਿ- ਜਿਹੜੇ ਫੁੱਲੀ ਇਕਵਿਪਡ ਹੋਣਗੇ ਤੇ ਵਹੀਕਲ ਚੈਕਿੰਗ ਤੇ ਫੋਕਸ ਰਹੂਗਾ, ਸਪੈਸ਼ਲੀ ਟੂ ਵੀਲਰਸ ਤੇ। ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ। ਤੇ ਇਸ ਦੇ ਵਿੱਚ ਅਸੀਂ ਕਾਫੀ focus use of wireless network ਤੇ ਕਰ ਰਹੇ ਹੈਗੇ ਕਿ ਇਮੀਡੀਏਟਲੀ ਹਰ ਥਾਣੇ ਦੇ ਡਿਊਟੀ ਆਫੀਸਰਸ, ਜਿਹੜੇ ਐਨਜੀਓਜ਼ ਹੈਗੇ, ਉਹਨਾਂ ਕੋਲ ਵਾਕੀ ਟਾਕੀ ਸੈੱਟ ਹੋਣੇ ਯਕੀਨੀ ਬਣਾਇਆ ਜਾਊਗਾ। ਉਹ ਆਪਣੇ ਪੁਲਿਸ ਸਟੇਸ਼ਨ ਨਾਲ ਇਨ ਕਮਿਊਨੀਕੇਸ਼ਨ ਰਹਿਣਗੇ। ਜਦੋਂ ਕੋਈ ਰਿਪੋਰਟ ਆਂਦੀ ਹੈ, ਉਸ ਤੋਂ ਬਾਅਦ ਡਿਸਟ੍ਰਿਕਟ ਕੰਟਰੋਲ ਰੂਮ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਊਗਾ, depending on the nature of incident. So ਉਸ ਏਰੀਆ ਨੂੰ ਸੀਲ ਕਿਵੇਂ ਕਰਨਾ ਹੈ, ਸੀਲਿੰਗ ਆਪਰੇਸ਼ਨ ਕਿਵੇਂ ਕਰਨੀ ਹੈ, exit of criminals after committing the crime, criminals the chase. ਸੋ ਇਸ ਦਾ ਇੱਕ ਇਲੈਬੋਰੇਟ ਇਸ ਦਾ ਇੱਕ ਐਸਓਪੀ ਇਸ਼ੂ ਕੀਤਾ ਗਿਆ ਹੈਗਾ ਤੇ ਟਾਈਮ ਟੂ ਟਾਈਮ ਅਸੀਂ ਇਸ ਦੀ ਰਿਹਰਸਲਸ ਤੇ ਡਰਿਲਸ ਵੀ ਕਰਾਂਗੇ। ਤੇ ਸਾਡਾ ਏਮ ਹੈਗਾ ਕਿ ਜਿਹੜਾ ਇਹ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਹੋ ਰਿਹਾ ਹੈ ਕਿ ਪੰਜਾਬ ਤੋਂ, ਜਿਵੇਂ ਮੈਂ ਪਹਿਲੇ ਵੀ ਕਿਹਾ ਸੀਗਾ ਵੀਹ ਜਨਵਰੀ ਨੂੰ ਜਦੋਂ ਅਸੀਂ ਲਾਂਚ ਕੀਤਾ ਸੀ, ਕਿ ਸਾਡਾ ਟੀਚਾ, ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ। ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ, ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਸ ਉਹਦੇ ਮਗਰ ਜਾਵਾਂਗੇ। So there is no absolute zero tolerance for crime and organized crime. I'll welcome any questions. So Hindi Hindi.